ਮੈਂ ਜਸਪਾਲ ਸਿੰਘ, ਏਸੀਪੀ ਸੈਂਟਰਲ ਅੰਮ੍ਰਿਤਸਰ, ਦੱਸਣਾ ਚਾਹੁੰਦਾ, ਕੱਲ ਥਾਣਾ ਗੇਟ ਹਕੀਮਾ ਵਿੱਚ ਇੱਕ ਕੇਸ ਰਿਪੋਰਟਡ ਹੋਇਆ ਸੀਗਾ। ਇੱਕ ਮਾਈਨਰ ਲੜਕੀ ਪੰਜ ਸਾਲ ਦੀ ਹੈ, ਰਹਿਣ ਵਾਲੀ ਝਬਾਲ ਰੋਡ ਦੀ ਹੈ। ਉਹਦੇ ਨਾਲ ਉਹਦੇ ਗੁਆਂਢੀ ਸ਼ੰਭੂ ਵੱਲੋਂ ਕੀ ਜੋ ਰੇਪ ਅਟੈਂਪਟ ਹੋਇਆ ਸੀਗਾ, ਜੋ ਤੁਰੰਤ ਕਾਰਵਾਈ ਕਰਦਿਆਂ ਲੜਕੀ ਦੀ ਮਦਰ ਹੈ ਜੋ ਫੂਲਨ ਦੇਵੀ, ਉਹਦੀ ਸਟੇਟਮੈਂਟ ਤੇ ਜਿਹੜਾ ਮੁਕੱਦਮਾ ਨੰਬਰ ਪੈਂਹਠ ਮੈਂ ਅੰਡਰ ਸੈਕਸ਼ਨ ਚੌਂਹਠ ਬਾਹਠ ਬੀਐਨਐਸ, ਛੇ ਪੌਕਸੋ ਐਕਟ ਥਾਣਾ ਗੇਟ ਹਕੀਮਾ ਦਰਜ ਕੀਤਾ ਗਿਆ। ਉਸ ਨੂੰ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਦੋਸ਼ੀ ਸੀਗਾ ਸ਼ੰਭੂ ਪਾਸਵਾਨ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਬੇਸਿਕਲੀ ਦੋਨੋਂ ਜਿਹੜੇ ਆ ਪਰਿਵਾਰ ਹੈ ਬਿਹਾਰ ਦੇ ਰਹਿਣ ਵਾਲੇ ਆ ਤੇ ਆਂਢ ਗੁਆਂਢ 'ਚ ਰਹਿੰਦੇ ਸੀਗੇ। ਸੋ ਸ਼ੰਭੂ ਵੱਲੋਂ ਜਿਹੜਾ ਮਾਈਨਰ ਲੜਕੀ ਨਾਲ ਰੇਪ ਅਟੈਂਪਟ ਕੀਤਾ ਗਿਆ, ਉਹਦੇ ਬਿਹਾਫ ਤੇ ਉਹ- ਉਹਦੀ ਗ੍ਰਿਫਤਾਰੀ ਕਰ ਲਈ ਗਈ ਹੈ ਤੇ ਅੱਗੇ ਦੀ ਕਾਰਵਾਈ ਜਿਹੜੀ ਜਾਰੀ ਹੈ। ਮੈਂ ਜਸਪਾਲ ਸਿੰਘ, ਏਸੀਪੀ ਸੈਂਟਰਲ ਅੰਮ੍ਰਿਤਸਰ, ਦੱਸਣਾ ਚਾਹੁੰਦਾ, ਕੱਲ ਥਾਣਾ ਗੇਟ ਹਕੀਮਾ ਵਿੱਚ ਇੱਕ ਕੇਸ ਰਿਪੋਰਟਡ ਹੋਇਆ ਸੀਗਾ। ਇੱਕ ਮਾਈਨਰ ਲੜਕੀ ਪੰਜ ਸਾਲ ਦੀ ਹੈ, ਰਹਿਣ ਵਾਲੀ ਝਬਾਲ ਰੋਡ ਦੀ ਹੈ। ਉਹਦੇ ਨਾਲ ਉਹਦੇ ਗੁਆਂਢੀ ਸ਼ੰਭੂ ਵੱਲੋਂ ਕੀ ਜੋ ਰੇਪ ਅਟੈਂਪਟ ਹੋਇਆ ਸੀਗਾ, ਜੋ ਤੁਰੰਤ ਕਾਰਵਾਈ ਕਰਦਿਆਂ ਲੜਕੀ ਦੀ ਮਦਰ ਹੈ ਜੋ ਫੂਲਨ ਦੇਵੀ, ਉਹਦੀ ਸਟੇਟਮੈਂਟ ਤੇ ਜਿਹੜਾ ਮੁਕੱਦਮਾ ਨੰਬਰ ਪੈਂਹਠ ਮੈਂ ਅੰਡਰ ਸੈਕਸ਼ਨ ਚੌਂਹਠ ਬਾਹਠ ਬੀਐਨਐਸ, ਛੇ ਪੌਕਸੋ ਐਕਟ ਥਾਣਾ ਗੇਟ ਹਕੀਮਾ ਦਰਜ ਕੀਤਾ ਗਿਆ। ਉਸ ਨੂੰ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਦੋਸ਼ੀ ਸੀਗਾ ਸ਼ੰਭੂ ਪਾਸਵਾਨ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਬੇਸਿਕਲੀ ਦੋਨੋਂ ਜਿਹੜੇ ਆ ਪਰਿਵਾਰ ਹੈ ਬਿਹਾਰ ਦੇ ਰਹਿਣ ਵਾਲੇ ਆ ਤੇ ਆਂਢ ਗੁਆਂਢ 'ਚ ਰਹਿੰਦੇ ਸੀਗੇ। ਸੋ ਸ਼ੰਭੂ ਵੱਲੋਂ ਜਿਹੜਾ ਮਾਈਨਰ ਲੜਕੀ ਨਾਲ ਰੇਪ ਅਟੈਂਪਟ ਕੀਤਾ ਗਿਆ, ਉਹਦੇ ਬਿਹਾਫ ਤੇ ਉਹ- ਉਹਦੀ ਗ੍ਰਿਫਤਾਰੀ ਕਰ ਲਈ ਗਈ ਹੈ ਤੇ ਅੱਗੇ ਦੀ ਕਾਰਵਾਈ ਜਿਹੜੀ ਜਾਰੀ ਹੈ।